ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਦਿਲ ਵਾਲੀ ਦਿੱਲੀ ਦਾ ਮਹੱਲਾ ਸੁਣੀਦਾ, ਜਿੱਥੇ ਹੁੰਦੀ ਚਰਚਾ। ਵਾਹਿਗੁਰੂ ਵਾਹਿਗੁਰੂ ਸਾਰੇ ਜਪਦੇ, ਹੁੰਦੀ ਨਾਮ ਵਰਖਾ। ਵਾਹਿਗੁਰੂ ਵਾਹਿਗੁਰੂ ਸਾਰੇ ਜਪਦੇ, ਹੁੰਦੀ ਨਾਮ ਵਰਖਾ।
ਔਰੰਗਜ਼ੇਬ ਨੇ ਕਰਨਾ ਕਤਲ ਹੈ, ਔਰੰਗਜ਼ੇਬ ਨੇ ਕਰਨਾ ਕਤਲ ਹੈ, ਔਰੰਗਜ਼ੇਬ ਨੇ ਦੁਨੀਆ ਦੇ ਪੀਰ ਨੂੰ।
ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਸੁਣ ਲੋ ਢੰਢੋਰਾ ਜਿਹੜਾ ਪਾਪੀ ਬੋਲਦੇ ਬੋਲੀ ਸਰਕਾਰ ਦੀ, ਆਖਦਾ ਔਰੰਗਾ ਕੇ ਸਰੀਰ ਰੋਲਣਾ ਨੀਤੀ ਬਦਕਾਰ ਦੀ। ਸੁਣ ਲੋ ਢੰਢੋਰਾ ਜਿਹੜਾ ਪਾਪੀ ਬੋਲਦੇ ਬੋਲੀ ਸਰਕਾਰ ਦੀ, ਆਖਦਾ ਔਰੰਗਾ ਕੇ ਸਰੀਰ ਰੋਲਣਾ ਨੀਤੀ ਬਦਕਾਰ ਦੀ। ਆਖਦਾ ਔਰੰਗਾ ਕੇ ਸਰੀਰ ਰੋਲਣਾ ਨੀਤੀ ਬਦਕਾਰ ਦੀ।
ਪਿੰਜਰੇ 'ਚ ਰੱਖ ਕੇ ਤਸੀਹੇ ਦੇਵਦੇ, ਪਿੰਜਰੇ 'ਚ ਰੱਖ ਕੇ ਤਸੀਹੇ ਦੇਵਦੇ, ਪਿੰਜਰੇ 'ਚ ਰੱਖ ਕੇ ਤਸੀਹੇ ਦੇਵਦੇ ਗੁਰੂ ਬਲਬੀਰ ਨੂੰ।
ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ।
ਭਾਈ ਜੈਤਾ ਆਖੇ ਮੈਂ ਤਾਂ ਸੀਸ ਸਾਂਭਣਾ, ਤੁਸੀਂ ਧੜ ਚੁੱਕਿਓ। ਪਹੁੰਚ ਨਾ ਪਾਵੇ ਸਰਕਾਰ ਚੰਦਰੀ, ਉੱਥੇ ਆਣ ਰੁਕਿਓ। ਪਹੁੰਚ ਨਾ ਪਾਵੇ ਸਰਕਾਰ ਚੰਦਰੀ, ਉੱਥੇ ਆਣ ਰੁਕਿਓ।
ਅੱਖਾਂ ਵਿੱਚੋਂ ਪਹਿਲਾਂ ਅਥਰੂ ਨਾ ਕੱਢਿਓ, ਅੱਖਾਂ ਵਿੱਚੋਂ ਪਹਿਲਾਂ ਅਥਰੂ ਨਾ ਕੱਢਿਓ, ਅੱਖਾਂ ਵਿੱਚੋਂ ਪਹਿਲਾਂ ਅਥਰੂ ਨਾ ਕੱਢਿਓ, ਰੱਖ ਲਿਓ ਤੀਰ ਨੂੰ।
ਪੁੱਤਰ ਹਾਂ ਅਸੀਂ ਰੋਲਣ ਨੀ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨੀ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਆਖੇ ਕੜਿਆਣਾ ਸਿੱਖਾਂ ਸੋਹਾਂ ਖਾਧੀਆਂ ਕੁਰਬਾਨੀ ਕਰਾਂਗੇ। ਚੁੱਕਣਾ ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ। ਆਖੇ ਕੜਿਆਣਾ ਸਿੱਖਾਂ ਸੋਹਾਂ ਖਾਧੀਆਂ ਕੁਰਬਾਨੀ ਕਰਾਂਗੇ। ਚੁੱਕਣਾ ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ। ਚੁੱਕਣਾ ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ।
ਲਾਹਨਤ ਜਮਾਨੇ ਦੀ ਰੰਗੇ ਖੱਟਣੀ, ਲਾਹਨਤ ਜਮਾਨੇ ਦੀ ਰੰਗੇ ਖੱਟਣੀ, ਲਾਹਨਤ ਜਮਾਨੇ ਦੀ ਰੰਗੇ ਖੱਟਣੀ, ਮਾਰ ਕੇ ਫਕੀਰ ਨੂੰ।
ਪੁੱਤਰ ਹਾਂ ਅਸੀਂ ਰੋਲਣ ਨੀ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨੀ ਦੇਵਾਂਗੇ ਗੁਰਾਂ ਦੇ ਸਰੀਰ ਨੂੰ। ਪੁੱਤਰ ਹਾਂ ਅਸੀਂ ਰੋਲਣ ਨੀ ਦੇਵਾਂਗੇ
ਗੁਰਾਂ ਦੇ ਸਰੀਰ ਨੂੰ।